हां जी दोस्तों पहला अपन ने बनाया सीगा कि थंबनेल कैसे बनाएं थंबनेल अपना बन के तैयार हो गया सीगा ते हुन अपन की करनागा एनु फेसबुक दे ऊपर किमे ਲਵਾਉਣਾਗਾ फेसबुक दे ऊपर किमे ਲਾਉਣਾ ਤੇ YouTube ਤੇ ਕਿਵੇਂ ਲਾਉਣਾ ਦੋਨੇ ਵੱਖੋ ਵੱਖਰੇ ਦੱਸੂਗਾ ਸਭ ਤੋਂ ਪਹਿਲਾਂ ਆਪਾਂ BN ਚੈਨਲ ਦੇ ਵਿੱਚ ਚਲੇ ਜਾਣਾ ਇਹ ਆ ਗਿਆ ਦੋਸਤੋ BN ਚੈਨਲ ਇਹ ਵਾਲਾ ਪਿਆ ਠੀਕ ਹੈ ਜੀ ਉਦੋਂ ਪਹਿਲਾਂ BN ਚੈਨਲ ਨੂੰ ਡਾਊਨਲੋਡ ਕਿਵੇਂ ਕਰਨਾ ਉਹ ਵੀ ਸਿਖਾਉ ਪਰ ਹੁਣ ਆਪਾਂ ਇਹਨੂੰ ਓਕੇ ਕਰ ਲਈਏ ਓਕੇ ਕਰਕੇ ਤੇ ਦੋਸਤੋ ਇਹ ਪਲੱਸ ਬਟਨ ਆ ਗਿਆ ਇਹ ਵਾਲਾ ਪਲੱਸ ਇਹਨੂੰ ਪਲੱਸ ਨੂੰ ਟੱਚ ਕਰਿਆ ਇਹ ਤੋਂ ਪਹਿਲਾਂ ਪਰ ਆਪਾਂ ਫੋਲਡਰ ਦੇ ਵਿੱਚ ਰੱਖ ਲਓ ਇਹ ਜਿਹੜਾ ਫੋਲਡਰ ਪਿਆਗਾ ਇਹਨੂੰ ਆਪਾਂ ਇਹਨਾਂ ਚੋਂ ਇੱਕ ਫੋਲਡਰ ਦੇ ਵਿੱਚ ਰੱਖ ਲਓ ਇਹਨੂੰ ਫਿਰ ਪਲੱਸ ਨੂੰ ਟੱਚ ਕੀਤਾ ਇੱਥੇ ਫੋਟੋ ਤੇ ਆਜੋ ਦੋਸਤੋ ਇਹ ਵਾਲੀ ਫੋਟੋ ਤੇ ਆਜੋ ਠੀਕ ਆ ਠੀਕ ਹੈ ਜੀ ਇਹ ਚੱਕ ਲਿਆ ਆਪਣਾ ਗੈਲਰੀ ਚੋਂ ਜਾ ਕੇ ਇਹ ਚੱਕ ਲੈਂਦਾ ਹੁਣ ਆਪਾਂ ਨੇ ਕਿਹੜੀ ਵੀਡੀਓ ਤੇ ਲਾਉਣਾ ਪਹਿਲਾਂ ਆਪਾਂ ਨੇ ਸੌਰੀ ਵੀਡੀਓ ਸਿਲੈਕਟ ਕਰਨੀ ਸੀ ਇੱਥੋਂ ਪਹਿਲਾਂ ਵੀਡੀਓ ਨੂੰ ਸਿਲੈਕਟ ਕਰੋ ਆਪਾਂ ਜੋ ਵੀ ਵੀਡੀਓ ਬਣਾਉਣੀ ਹੈਗੀ ਆ ਉਹਨੂੰ ਵੀਡੀਓ ਨੂੰ ਆਪਾਂ ਨੇ ਸਿਲੈਕਟ ਕਰ ਲੈਣਾ ਇੱਥੋਂ ਸਿਲੈਕਟ ਕਰਕੇ ਜੋ ਵੀ ਦੋਸਤੋ ਆਪਾਂ ਵੀਡੀਓ ਆਪਣੀ ਕੋਈ ਬਣੀ ਪਈ ਹੋਵੇ ਇੱਥੇ ਉਹਨੂੰ ਆਪਾਂ ਜਿਵੇਂ ਮੰਨ ਲਓ ਆਈ ਪਈ ਆਗੀ ਇਹਦੇ ਅੱਗੇ ਆਪਾਂ ਨੇ ਕਿਵੇਂ ਲਾਉਣਾ ਦੋਸਤੋ ਉਹ ਮੈਂ ਤੁਹਾਨੂੰ ਹੁਣੀ ਦੱਸ ਦਾਂਗਾ ਇੱਥੇ ਆ ਕੇ ਆਪਾਂ ਨੇ ਦੋਸਤੋ ਇਹਨੂੰ ਇਸ ਚੀਜ਼ ਨੂੰ ਇੱਥੋਂ ਕਵਰ ਕਰਨਾ ਇਹ ਇਹ ਇੱਥੇ ਟੱਚ ਕਰਨਾ ਆਪਾਂ ਨੇ ਇੱਥੇ ਟੱਚ ਕਰਿਆ ਫਿਰ ਗੈਲਰੀ 'ਚ ਆ ਗਏ ਹੁਣ ਦੋਸਤੋ ਜਿਹੜਾ ਆਪਾਂ ਨੇ ਫੋਟੋ ਵਾਲਾ ਇੱਥੇ ਇਹਨੂੰ ਟੱਚ ਕਰਿਆ ਆਪਿਆ ਆਪਣਾ ਥੰਬਨੇਲ ਜਿਹੜਾ ਆਪਾਂ ਨੇ ਪਹਿਲਾਂ ਬਣਾਇਆ ਸੀਗਾ ਇਹ ਆਪਿਆ ਗੈਲਰੀ ਦੇ ਵਿੱਚ ਠੀਕ ਹੈ ਜੀ ਇਹਨੂੰ ਟੱਚ ਕਰਿਆ ਨੈਕਸਟ ਕਰਿਆ ਇਹ ਹੁਣ ਆਪਣੀ ਵੀਡੀਓ ਦੇ ਅੱਗੇ ਲੱਗ ਗਿਆ ਆ ਦੇਖੋ ਇਹਨਾਂ ਆ ਵੀਡੀਓ ਚੱਲ ਪਈ ਹੁਣ ਇੱਥੇ ਲੱਗ ਚੁੱਕਿਆ ਹੈ ਇਹ ਔਰ ਵੀਡੀਓ ਨੂੰ ਵੀ ਛੋਟੀ ਕਰਤਾ ਪਹਿਲਾਂ ਥੋੜਾ ਜਿਹਾ ਕੈਮਰਾ ਦੂਰ ਰੱਖ ਕੇ ਬਣਾਇਆ ਸੀਗਾ ਤੇ ਇੱਥੋਂ ਇਹਨੂੰ ਦੋਸਤੋ ਆਪਾਂ ਨੇ ਕੀ ਕਰਨਾ ਹੈ ਓਕੇ ਕਰ ਦੇਣਾ ਇਸ ਜਗ੍ਹਾ ਤੇ ਕਾਰਨਰ ਤੇ ਜਾ ਕੇ ਇੱਥੇ ਆਪਾਂ ਨੇ ਓਕੇ ਕਰ ਦੇਣਾ ਤੇ ਐਕਸਪੋਰਟ ਕਰ ਦੇਣਾ ਇਹ ਹੁਣ ਦੋਸਤੋ ਡਾਊਨਲੋਡ ਹੋ ਕੇ ਤੁਹਾਡੀ ਵੀਡੀਓ ਆ ਜਿਹੜੀ BN ਚੈਨਲ ਚ ਗੈਲਰੀ ਦੇ ਵਿੱਚ BN ਚੈਨਲ ਦੇ ਵਿੱਚ ਚਲੀ ਜਾਊਗੀ ਇੱਥੇ ਮੈਂ ਤੁਹਾਨੂੰ ਦਿਖਾਉਣਾ ਆ ਆਪਣੀ ਗੈਲਰੀ ਪਈਆ ਗੈਲਰੀ ਦੇ ਵਿੱਚ ਆਪਣਾ ਦੋਸਤੋ ਇੱਥੇ ਆ ਕੇ ਇਹਨੇ ਆਪਣਾ ਸਲੈਕਟ ਆ ਵੀਡੀਓ ਪਾ ਜਿੰਨੀ ਆ ਇੱਥੋਂ ਆਪਾਂ ਨੇ ਗਾਹ ਫਿਰ ਵੀਡੀਓ ਕਿਵੇਂ ਡਾਊਨਲੋਡ ਕਰਨੀ ਆ ਉਹ ਮੈਂ ਤੁਹਾਨੂੰ ਫਿਰ ਦੱਸੂਗਾ ਫਿਲਹਾਲ ਇਹ ਤਾਂ ਹੋ ਗਿਆ ਫੇਸਬੁੱਕ ਦਾ ਹੁਣ ਆਪਾਂ ਗੱਲ ਕਰਦੇ ਆ YouTube ਦੇ ਵਿੱਚ ਆਪਾਂ ਨੇ ਵੀਡੀਓ ਦੇ ਪਰ ਇਹਨੂੰ ਕਿਵੇਂ ਲਾਉਣਾ YouTube ਦੇ ਲਈ ਦੋਸਤੋ YouTube ਖੋਲੋ YouTube ਨੂੰ ਖੋਲਣ ਤੋਂ ਬਾਅਦ ਜਦੋਂ ਆਪਾਂ ਜਦੋਂ YouTube ਨੂੰ ਖੋਲਣ ਤੋਂ ਬਾਅਦ ਦੋਸਤੋ ਆਪਾਂ ਨੇ ਕੀ ਕਰਨਾ ਹੈ ਇੱਥੋਂ ਪਹਿਲਾਂ ਆਪਾਂ ਵੀਡੀਓ ਨੂੰ ਡਾਊਨਲੋਡ ਕਰਦੇ ਹੁੰਦੇ ਆ ਇਹ ਤੁਹਾਨੂੰ ਪਤਾ ਹੀ ਆ ਇੱਥੇ ਵਿਚਾਲਿਓ ਪਲੱਸ ਦਾ ਬਟਨ ਦੰਬ ਕੇ ਦੋਸਤੋ ਆਪਾਂ ਇੱਥੋਂ ਕੋਈ ਵੀ ਵੀਡੀਓ ਆ ਜਿਹੜੀ ਉਹਨੂੰ ਆਪਾਂ ਡਾਊਨਲੋਡ ਕਰਦੇ ਆ ਇੱਥੋਂ ਨੈਕਸਟ ਕਰਦੇ ਆ ਨੈਕਸਟ ਕਰਨ ਤੋਂ ਬਾਅਦ ਜਦੋਂ ਇਹ ਵੀਡੀਓ ਡਾਊਨਲੋਡ ਹੋਣ ਲੱਗ ਗਈ ਫਿਰ ਆਪਾਂ ਨੇ ਇੱਥੇ ਟਾਈਟਲ ਲਿਖਣਾ ਹੁੰਦਾ ਦੋਸਤੋ ABC ਟਾਈਟਲ ਜੋ ਵੀ ਲਿਖਣਾ ਆਪਾਂ ਨੇ ਲਿਖਿਆ ਠੀਕ ਹੈ ਜੀ ਉਸ ਤੋਂ ਬਾਅਦ ਦੋਸਤੋ ਆਪਾਂ ਨੇ ਐਂਡ ਡਿਸਪਰ ਡਿਸਪ੍ਰੈਕਸ਼ਨ ਲਿਖਣੀ ਹੈ ਇੱਥੋਂ ਉਹ ਇਸੇ ਨੂੰ ਜ ਆਪਣੇ ਨੂੰ ਚੱਕ ਲੋ ਜਿਹੜੀ ਆ ਇੱਥੇ ਜੋ ਵੀ ਤੁਸੀਂ ਵੱਡਾ ਲਿਖੋਗੇ ਇਹਨੂੰ ਕਾਪੀ ਕਰਕੇ ਇੱਥੇ ਆ ਕੇ ਡਿਸਕ੍ਰਿਪਸ਼ਨ ਇੱਥੇ ਲਿਖਦਾ ਠੀਕ ਹੈ ਇਹ ਤਾਂ ਹੋ ਗਿਆ ਇਹਨਾਂ ਉੱਪਰੋਂ ਥੱਲੇ ਨੂੰ ਕਰਕੇ ਇਹ ਜਿਹੜਾ ਕਾਰਨਰ ਹੈ ਇੱਥੇ ਇੱਥੇ ਦੋਸਤੋ ਆਪਾਂ ਨੇ ਟੱਚ ਕਰਨਾ ਆਪਾਂ ਨੂੰ ਫੇਰ ਗੈਲਰੀ ਦੇ ਵਿੱਚ ਲੈ ਗਿਆ ਗੈਲਰੀ ਦੇ ਵਿੱਚ ਆਪਣਾ ਆ ਪਿਆਗਾ ਥੰਬਨੇਲ ਠੀਕ ਹੈ ਜੀ ਇਹਨੂੰ ਟੱਚ ਕਰਿਆ ਹੁਣ ਦੋਸਤੋ ਥੋੜਾ ਜਿਹਾ ਇੱਥੇ ਮੁੱਦਾ ਇੱਕ ਹੋਰ ਹੈਗਾ ਮੈਂ ਤੁਹਾਨੂੰ ਦੱਸ ਰਿਹਾ ਇਹ ਇਹਨੂੰ ਅਪਲੋਡ ਕਰਿਆ ਤੇ ਇਹ ਵੀਡੀਓ ਆਪਣੀ ਜਿਹੜੀ ਹੈਗੀ ਆ ਅਪਲੋਡ ਹੋਣ ਲੱਗ ਗਈ ਆਪਾਂ ਨੇ ਪਰ ਕਰਨੀ ਨਹੀਂ ਨਹੀਂ ਹੈਗੀ ਅਪਲੋਡ ਤੇ ਇਸ ਤਰ੍ਹਾਂ ਦੋਸਤੋ ਇਹਦੇ ਇਹ YouTube ਦੇ ਉੱਪਰ ਲੱਗ ਜਾਂਦਾ ਪਰ ਇੱਕ ਨਾਲ ਥੋੜੀ ਜੀ ਤੁਹਾਨੂੰ ਹੋਰ ਗੱਲ ਦੱਸ ਦਿਆਂ ਜਿਹੜਾ ਆਪਾਂ ਨੇ ਜਦੋਂ ਥੰਬਨੇਲ ਬਣਾਇਆ ਸੀਗਾ ਉਹਦੇ ਲਈ ਆਪਾਂ ਨੂੰ ਪਿਕਸਲ ਐਪ ਦੇ ਵਿੱਚ ਇਹ ਸਾਈਜ਼ ਰੱਖਣਾ ਪੈਂਦਾ ਆ ਪਹਿਲਾ ਸਾਈਜ਼ ਮੇਰਾ Facebook ਵਾਲਾ ਸੀਗਾ ਪਰ ਅਗਰ ਆਪਾਂ ਨੇ ਜੂਟੀ ਉੱਤੇ ਲਾਉਣਾ ਤਾਂ ਪਿਕਸਲ ਐਪ ਦੇ ਵਿੱਚ ਜਾਣਾ ਹੈ ਇੱਥੋਂ ਜਾ ਕੇ ਦੋਸਤੋ ਆਪਾਂ ਨੇ ਇਹ ਇਸ ਜਗ੍ਹਾ ਤੇ 3 ਡਾਟ ਤੇ ਜਾ ਕੇ ਟੱਚ ਕਰਿਆ ਇੱਥੇ ਆਪਾਂ ਨੇ ਇਮੇਜ ਸਾਈਜ਼ ਇਮੇਜ ਸਾਈਜ਼ ਇਹ ਦੂਆ ਇਹ ਵਾਲਾ ਕਸਟਮਰ ਕਸਟਮ ਇਨ ਟੱਚ ਕਰਿਆ ਫਿਰ YouTube ਥੰਮਨੇਲ ਆ ਦੇਖੋ ਆਪਿਆ YouTube ਥੰਮਨੇਲ ਇਹਨੂੰ ਕਰਿਆ ਓਕੇ ਕਰਤਾ ਇਹ ਛੋਟਾ ਹੋ ਗਿਆ ਛੋਟਾ ਹੋ ਗਿਆ ਪਹਿਲਾਂ ਆਪਾਂ ਨੇ Facebook ਵਾਲਾ ਬਣਾਇਆ ਹੈ ਉਹਨੂੰ ਆਪਾਂ ਨੂੰ ਛੋਟਾ ਕਿਵੇਂ ਕਰਨਾ ਉਸੇ ਨੂੰ ਜੇ ਸੇਮ ਬਣਾਉਣਾ ਚਾਹੁੰਦੇ ਆਪਾਂ ਤਾਂ ਇੱਥੇ ਆ ਜਾਓ ਸੈਂਟਰ ਦੇ ਵਿੱਚ ਇਹ ਇਹਨੂੰ ਸੈਂਟਰ ਵਾਲੇ ਨੂੰ ਆਪਾਂ ਨੇ ਟੱਚ ਕਰਨਾ ਆ ਦੇਖੋ ਫਿਰ ਇੰਪੋਰਟ ਦੇ ਵਿੱਚ ਆਪਾਂ ਆ ਜਾਓ ਇੰਪੋਰਟ ਇੱਥੋਂ ਇੰਪੋਰਟ ਨੂੰ ਟੱਚ ਕਰਿਆ ਦੋਸਤੋ ਹੁਣ ਆ ਗੈਲਰੀ ਦੇ ਵਿੱਚ ਫੇਰ ਆ ਗਿਆ ਆਪਾਂ ਗੈਲਰੀ 'ਚ ਇਹਨੂੰ ਟੱਚ ਕਰਿਆ ਤੇ ਇਹਨੂੰ ਪਲੱਸ ਓਕੇ ਕਰ ਦੋ ਓਕੇ ਕਰਨ ਤੋਂ ਬਾਅਦ ਆ ਦੇਖੋ ਇਹ ਚੌੜਾ ਹੈਗਾ ਇਹਨੂੰ ਆਪਾਂ ਨੇ ਇੱਥੋਂ ਛੋਟਾ ਕਰ ਲੈਣਾ ਇਹ ਇੰਦਾ ਛੋਟਾ ਕਰਕੇ ਇਹਨੂੰ ਸੈੱਟ ਕਰਕੇ ਆ ਬਿੰਦੂ ਤੋਂ ਆ ਬਿੰਦੂ ਆ ਜਿਹੜਾ ਦੋਸਤੋ ਇਹ ਵੱਡਾ ਛੋਟਾ ਕਰਦਾ ਹੁੰਦਾ ਜਿਹੜਾ ਦਾ ਤੇਜ ਉਹਨਾਂ ਨੂੰ ਤਾਂ ਪਤਾ ਹੀ ਹੈ ਜਿਹੜੇ ਪਹਿਲੀ ਦਮਾ ਦੇਖਦੇ ਨੇ ਉਹਨਾਂ ਨੂੰ ਪਤਾ ਇਹਨਾਂ ਦਾ ਆ ਬਿੰਦੂ ਆ ਜਿਹੜਾ ਇਹਨੂੰ ਆਪਾਂ ਨੇ ਇਧਰ ਨੂੰ ਕਰ ਲੈਣਾ ਤੇ ਆ ਬਿੰਦੂ ਆ ਜਿਹੜਾ ਇੱਥੇ ਵਾਲਾ ਇਹ ਤੋਂ ਰਾਈਟ ਸਾਈਡ ਨੂੰ ਖਿੱਚ ਲੈਣਾ ਇਹ ਬਣ ਗਿਆ ਇਹਨੇ ਸਾਰਾ ਕੁਝ ਇਸੇ ਸਾਈਜ਼ ਦਾ ਕਰ ਲਿਆ ਤੇ ਉਸ ਤੋਂ ਬਾਅਦ ਉਸ ਤੋਂ ਆਪਾਂ ਨੇ ਇਹਨੂੰ ਲੋਕ ਲਾ ਕੇ ਇੱਥੋਂ ਲੋਕ ਲਾ ਕੇ ਲੋਕ ਲਾ ਕੇ ਤੇ ਫੋਟੋ ਨਾ ਇਹਨੂੰ ਲੋਕ ਲਾ ਕੇ ਆਪਾਂ ਨੇ ਬੈਕ ਜਾਣਾ ਤੇ ਇੱਥੋਂ ਸੇਵ ਦਾ ਇਮੇਜ ਗੈਲਰੀ ਉਨੇ ਜਾ ਕੇ ਆਪਣੇ ਕੋਲੇ ਛੋਟਾ ਸਾਈਜ਼ ਹੈ ਜਿਹੜਾ ਆਪਣਾ ਥੰਬਨਲ ਤਿਆਰ ਹੋ ਗਿਆ ਆ ਦੇਖੋ ਮੈਂ ਹੁਣ ਤੁਹਾਨੂੰ ਦਿਖਾਉਣਾ ਆ ਬੈਠੇ ਆਪਾਂ ਗੈਲਰੀ ਦੇ ਵਿੱਚ ਪਹਿਲਾਂ ਆ ਵੱਡਾ ਬਣਿਆ ਹੋਇਆ ਸੀ ਤੇ ਆ ਹੁਣ ਆਪਣਾ ਛੋਟਾ ਬਣ ਗਿਆ ਰਾਈਟ ਇਹ ਦੋਸਤੋ ਥੰਬਨਲ ਲਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸਿਆਗਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਭਰਾਓ